ਸ਼੍ਰੀ ਅਕਾਲ।
Live Punjabi TV ਤੋਂ ਗੱਲ ਕਰ ਰਹੀ ਹਾਂ ਹੀਨਾ। ਬੀਬੀ ਜੀ, ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ, ਬਾਗੀ ਧੜਾ ਹੁਣ ਨਵਾਂ ਅਕਾਲੀ ਦਲ ਬਣਾਉਣ ਜਾ ਰਿਹਾ ਹੈ?
ਬਾਗੀ ਧੜਾ ਨਹੀਂ ਤੁਸੀਂ ਕਹਿ ਸਕਦੇ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕ ਨੇ ਉਹ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਉਹਦੇ ਅਨੁਸਾਰ ਚੱਲ ਕੇ ਆਪਣੀ ਜਥੇਬੰਦੀ ਬਣਾਏਗਾ।
ਜੀ, ਅੱਛਾ ਜੀ। ਬੀਬੀ ਜੀ, ਤੁਹਾਡੇ ਅਕਾਲੀ ਦਲ ਦਾ ਨਾਮ ਕੀ ਹੋਵੇਗਾ ਤੇ ਪ੍ਰਧਾਨ ਤੁਸੀਂ ਹੋਵੋਗੇ?
ਅਕਾਲੀ ਦਲ ਹੀ, ਉਹ ਅਕਾਲੀ ਦਲ ਹੀ ਹੋਣਾ ਜੀ ਜਿਹੜਾ ਉੱਨੀ ਸੌ ਵੀਹ ਚ ਬਣਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਇਹਨਾਂ ਨੇ ਤੇ ਆਪਣਾ ਬਾਦਲ ਧੜਾ ਬਣਾ ਲਿਆ, ਅਕਾਲੀ ਦਲ ਬਾਦਲ, ਇਹ ਆਪਣਾ ਬਣਾ ਕੇ ਬਹਿ ਗਏ ਆ ਕਿਉਂਕਿ ਇਹ ਭਗੌੜੇ ਹੋ ਗਏ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਕੌਮ ਜਿਹੜੀ ਹੈ ਇੱਕ ਥਾਂ ਤੇ ਖੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਇਸ ਕਰਕੇ ਅਸੀਂ ਭਗੌੜੇ ਨਹੀਂ ਹੋਣਾ ਚਾਹੁੰਦੇ।
ਅੱਛਾ ਜੀ। ਅੱਛਾ ਜੀ, ਪ੍ਰਧਾਨ ਬੀਬੀ ਜੀ ਹੋਣਗੇ ਫਿਰ?
ਦੇਖੋ ਜੀ, ਪ੍ਰਧਾਨ ਤੇ ਉਹ ਹੋਏਗਾ ਜੋ ਸਾਰੇ ਡੈਲੀਗੇਟ ਬਣੇ ਥਰੂ ਪ੍ਰੋਪਰ ਚੈਨਲ ਪ੍ਰੋਸੀਜਰ ਵਿੱਚੋਂ ਲੰਘ ਕੇ, ਜਿਹੜਾ ਡੈਲੀਗੇਟਸ ਬਣਾਉਣਗੇ ਜਿਹਨੂੰ ਉਹ ਪ੍ਰਧਾਨ ਹੋਏਗਾ।
ਅੱਛਾ ਜੀ। ਬੀਬੀ ਜੀ, ਗੁਰੂ ਨਾਨਕ ਸਾਹਿਬ ਦੀ ਤੱਕੜੀ ਤੋਂ ਬਾਅਦ ਤੱਕੜੀ ਵਾਲੇ ਅਕਾਲੀ ਦਲ ਨੂੰ ਹੀ ਮੁੱਖ ਅਕਾਲੀ ਦਲ ਮੰਨਦੇ ਆਏ ਨੇ। ਕੀ ਤੁਸੀਂ ਤੱਕੜੀ ਚੋਣ ਨਿਸ਼ਾਨ ਦੇ ਲਈ ਕਾਨੂੰਨੀ ਤੌਰ ਤੇ ਲੜੋਗੇ ਜਾਂ ਫਿਰ ਹੋਰ ਚੋਣ ਨਿਸ਼ਾਨ ਹੋਵੇਗਾ?
ਜਦੋਂ ਸਾਡੀ ਭਰਤੀ ਜੈਨੂਅਨ ਹੋਏਗੀ ਅਸੀਂ ਦਿਖਾਵਾਂਗੇ, ਅਸੀਂ ਚੋਣ ਨਿਸ਼ਾਨ ਮੰਗਾਂਗੇ, ਜੇ ਸਾਨੂੰ ਮਿਲ ਗਿਆ ਠੀਕ ਹੈ, ਨਹੀਂ ਤੇ ਕੋਈ ਗੱਲ ਨਹੀਂ, ਚੋਣ ਨਿਸ਼ਾਨ ਤੇ ਚੋਣ ਨਿਸ਼ਾਨ ਹੀ ਹੁੰਦਾ ਜੀ।
ਅੱਛਾ ਜੀ, ਤੱਕੜੀ ਤੇ ਹੀ ਲੜੋਗੇ ਤੁਸੀਂ?
ਮਿਲੇਗਾ ਸਾਨੂੰ, ਸਾਨੂੰ ਆਸ ਹੀ ਹੈ ਕਿ ਸਾਨੂੰ ਆਸ ਹੈ ਕਿ ਉਹ ਮਿਲੇਗਾ ਸਾਨੂੰ, ਕਿਉਂਕਿ ਅਸੀਂ ਜੈਨੂਅਨ ਭਰਤੀ ਕਰ ਰਹੇ, ਇਹਨਾਂ ਦੀ ਬੋਗਸ ਭਰਤੀ ਹੈ।
ਅੱਛਾ ਜੀ। ਹੁਣ ਤਾਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪੰਜ ਸੌ ਡੈਲੀਗੇਟਸ ਨੇ ਪ੍ਰਧਾਨ ਚੁਣਿਆ ਤੇ ਤੁਸੀਂ ਹੁਣ ਵੀ ਵਿਰੋਧ ਕਰ ਰਹੇ ਸੀ।
ਨਹੀਂ, ਉਹਨਾਂ ਨੇ ਡੈਲੀਗੇਟ ਹੀ ਬਣਾਏ ਹੈ ਨਾ, ਭਰਤੀ ਨਹੀਂ ਨਾ ਕੀਤੀ।
ਅੱਛਾ ਜੀ।
ਡੈਲੀਗੇਟਸ ਤੇ ਘਰ ਬਣਾ ਕੇ ਬੈਠ ਕੇ ਬਣਾ ਲਏ, ਦਫ਼ਤਰ 'ਚ ਬੈਠ ਕੇ, ਕਾਪੀਆਂ ਤੇ ਭਰੀਆਂ ਹੀ ਨਹੀਂ, ਕਿਸੇ ਨੇ ਲਈਆਂ ਹੀ ਨਹੀਂ ਪੰਜਾਬ 'ਚ।
ਅੱਛਾ ਜੀ।
ਜਿਹੜੀ ਪੰਜਾਬ ਦੇ ਲੋਕ ਭਰਤੀ ਕਰਨਗੇ ਉਹੀ ਮੰਨੀ ਜਾਏਗੀ ਨਾ
ਹੂੰ। ਜੀ। ਅੱਛਾ ਬੀਬੀ ਜੀ, ਜਦੋਂ ਐਸਜੀਪੀਸੀ ਚੋਣਾਂ ਦੇ ਵਿੱਚ ਹਨਾ ਤੁਸੀਂ ਲੜੇ ਤਾਂ ਤੁਸੀਂ ਕਹਿੰਦੇ ਸੀ ਕਿ ਅਕਾਲੀ ਦਲ ਦੇ ਬਹੁਤ ਐਸਜੀਪੀਸੀ ਮੈਂਬਰ ਤੁਹਾਡੇ ਸੰਪਰਕ ਦੇ ਵਿੱਚ ਨੇ। ਹੁਣ ਵੀ ਕੋਈ ਆਗੂ ਹੈਗਾ ਆ ਸੰਪਰਕ ਦੇ ਵਿੱਚ ਤੁਹਾਡੇ?
ਜੀ। ਦੇਖੋ ਜੀ, ਤਕਰੀਬਨ ਤੁਸੀਂ ਇਹ ਕਹਿ ਸਕਦੇ ਹੋ ਵੀ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਹੈ ਨਾ ਜੀ, ਉਹ ਤੇ ਆਲਮੋਸਟ ਇਹ ਚਾਹੁੰਦੇ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹੀਏ, ਪਰ ਜਦੋਂ ਚੋਣ ਦੀ ਗੱਲ ਹੁੰਦੀ ਹੈ ਉਹ ਗੱਲ ਵੱਖਰੀ ਹੁੰਦੀ ਹੈ।
ਜੀ।
ਅਕਾਲ ਤਖਤ ਸਾਹਿਬ ਨੂੰ ਕੋਈ ਨਹੀਂ ਛੱਡ ਕੇ ਰਾਜੀ, ਠੀਕ ਹੈ ਜੀ।
ਅੱਛਾ।
ਉੱਦਾਂ ਉਹ ਵੱਖਰੀ ਗੱਲ ਹੈ ਕਿ ਕੋਈ ਲਾਲਚਾ ਨਾਲ ਬੱਝਾ ਹੋਇਆ, ਕੋਈ ਲਾਲਚ ਨਾਲ ਲਾਲਸਾ ਨਾਲ ਬੱਝਾ ਹੋਇਆ, ਕੋਈ ਕਿਸੇ ਗੱਲ ਨਾਲ ਬੱਝਾ ਹੋਇਆ, ਔਰ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਅਸੀਂ ਜੇ ਮੁੜ ਕੇ ਖੜੇ ਹੋਏ ਸਾਨੂੰ ਵੋਟ ਨਹੀਂ ਪੈਣੀ।
ਅਕਾਲੀ ਦਲ ਵਾਲੇ ਕਹਿੰਦੇ ਕਿ ਤੀਹ ਤੇ ਇਕੱਤੀ ਲੱਖ ਭਰਤੀ ਕੀਤੀ।
ਹੋਏਗੀ, ਉਹਨਾਂ ਨੂੰ ਪਤਾ ਹੋਏਗਾ, ਪਤਾ ਲੱਗ ਜਾਏਗਾ।
ਅੱਛਾ ਜੀ।
ਅਸੀਂ ਤੇ ਪਿੰਡਾਂ 'ਚ ਜਾ ਰਹੇ ਹਾਂ, ਸਾਡੇ ਪਿੰਡਾਂ 'ਚ ਤੇ ਕਿਤੇ ਨਹੀਂ ਹੋਈ ਜੀ।
ਅੱਛਾ, ਇੱਕ ਹੋਰ ਜੀ, ਇੱਕ ਹੋਰ ਆਡੀਓ ਮੈਂ ਤੁਹਾਡੀ ਸੁਣੀ ਥੋੜੀ ਦੇਰ ਪਹਿਲਾਂ ਹੀ, ਉਹਦੇ ਵਿੱਚ ਇੱਕ ਨੌਜਵਾਨ ਮੁੰਡਾ ਤੁਹਾਨੂੰ ਫੋਨ ਲਾਉਂਦਾ ਆ, ਗੱਲਬਾਤ ਹੋ ਰਹੀ ਸੀਗੀ, ਤਾਂ ਉਹ ਕੀ ਮਸਲਾ ਆ?
ਪਤਾ ਨਹੀਂ ਜੀ, ਮੈਨੂੰ ਤੇ ਫੋਨ ਕਈ ਆਉਂਦੇ ਰਹਿੰਦੇ।
ਅੱਛਾ ਜੀ।
ਮੈਨੂੰ ਤੇ ਜਿਹੜਾ ਵੀ ਫੋਨ ਆਏ, ਹੁਣ ਤੁਸੀਂ ਫੋਨ ਕੀਤਾ ਮੈਂ ਚੱਕ ਲਿਆ।
ਜੀ।
ਮੈਨੂੰ ਤੇ ਜਿਹੜਾ ਵੀ ਕੋਈ ਫੋਨ ਕਰਦਾ, ਉਹ ਗੱਲ ਕਰਦਾ, ਮੈਂ ਜਵਾਬ ਦਿੰਦੀ ਹਾਂ।
ਜੀ।
ਕਿਉਂਕਿ ਮੇਰੀ ਤੇ ਮੇਰੇ ਤੇ ਸੋਚ ਹੀ ਇੱਦਾਂ ਦੀ ਵੀ ਜਿਹੜਾ ਫੋਨ ਆਵੇ ਮੈਂ ਅਟੈਂਡ ਕਰਦੀ।
ਜੀ ਜੀ। ਅੱਛਾ।
ਇਹ ਕਿਸੇ ਦੀ ਫਿਤਰਤ ਕੀ ਹੈ, ਕਿੱਦਾਂ ਕੁ ਉਹ ਸਿਆਣਾ ਵਾ, ਕਿੱਦਾਂ ਦੀ ਉਹਨੇ ਗੱਲ ਕਰਨੀ ਹੈ, ਕੀ ਉਹ ਰਿਕਾਰਡਿੰਗ ਕਰਨੀ ਹੈ, ਨਹੀਂ ਕਰਨੀ, ਇਹ ਉਹਨੂੰ ਪਤਾ ਹੋਏਗਾ।
ਜੀ ਬਿਲਕੁਲ।
ਉਹ ਤੇ ਕਿਉਂਕਿ ਉਹਨਾਂ ਲੋਕਾਂ ਨੇ ਤੇ ਇੱਕ ਆਦਤ ਬਣਾ ਲਈ ਹੈ ਵੀ ਅਸੀਂ ਕੋਈ ਗੱਲ ਕਰਕੇ ਤੇ ਰਿਕਾਰਡਿੰਗ ਕਰਨੀ।
ਜੀ ਬਿਲਕੁਲ ਜੀ।
ਮੇਰੀ ਸਿਹਤ ਮੇਰੀ ਮੇਰੇ ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ, ਮੈਂ ਜੋ ਕਹਿਣਾ ਉਹ ਕਹਿ ਹੀ ਦੇਣਾ।
ਜੀ। ਉਹ ਨੌਜਵਾਨ ਇਹ ਵੀ ਕਹਿ ਰਿਹਾ ਸੀ ਕਿ ਪ੍ਰਧਾਨ ਨਾ ਬਣਨ ਦਾ ਦੁੱਖ ਆ ਬੀਬੀ ਨੂੰ।
ਦੇਖੋ ਜੀ, ਪ੍ਰਧਾਨ ਉਹਨੇ ਬਣਾਉਣਾ ਮੈਨੂੰ,
ਜੀ ਬਿਲਕੁਲ।
ਦੁੱਖ ਹੋਵੇ ਨਾ ਦੁੱਖ ਹੋਵੇ, ਇਹ ਤਾਂ ਮੈਨੂੰ ਤੇ ਜਦੋਂ ਬਣਾਉਂਦੀ ਹੈ ਤੇ ਖਾਲਸਾ ਪੰਥ ਦੇ ਮੈਂਬਰ ਬਣਾਉਂਦੇ ਆ, ਕੋਈ ਬਾਹਰਲਾ ਤਾਂ ਨਹੀਂ ਬਣਾਉਂਦਾ।
ਜੀ। ਜੀ। ਜੀ ਬਿਲਕੁਲ।
ਮੇਰਾ ਅਸੀਂ ਜੋ ਲੜ ਕੇ ਜਾਂਦੇ, ਚੋਣਾਂ ਲੜਦੇ ਹਾਂ, ਮਿਨਿਸਟਰ ਵੀ ਬਣਦੇ ਆ, ਪ੍ਰਧਾਨ ਵੀ ਬਣਦੇ ਆ, ਇਹਦੇ 'ਚ ਮੈਨੂੰ ਕਾਹਦਾ ਦੁੱਖ ਹੈ ਜੀ?
ਹਾਂਜੀ।
ਮੈਂ ਤੇ ਜੇ ਜੇ ਦੁੱਖ ਦੀ ਗੱਲ ਹੁੰਦੀ ਤੇ ਮੈਨੂੰ ਉਹਨਾਂ ਤਰਲੇ ਪਾਏ ਸੀ ਵੀ ਤੁਹਾਨੂੰ ਹੀ ਬੁਲਾ ਦਿੰਦੇ, ਮੈਂ ਬੈਠੀ ਰਹਿੰਦੀ ਫਿਰ।
ਜੀ।
ਮੈਂ ਤੇ ਕੋਈ ਨਹੀਂ ਕਿਹਾ ਵੀ ਠੀਕ ਹੈ ਮੈਨੂੰ ਬਣਾਓ।
ਜੀ, ਬਹੁਤ ਬਹੁਤ ਧੰਨਵਾਦ ਬੀਬੀ ਜੀ, ਤੁਸੀਂ ਸਮਾਂ ਦਿੱਤਾ।
ਮਿਹਰਬਾਨੀ ਜੀ।
ਜੀ।